ਗੁਰੂ ਪਿਆਰਿਓ, ਬਾਬਾ ਨੰਦ ਸਿੰਘ ਜੀ ਦੇ ਬਚਨ ਬੜੇ ਕੀਮਤੀ ਆ। ਉੱਤਮ ਸ਼ਲੋਕ ਸਾਧ ਕੇ ਬਚਨ, ਬਾਣੀ ਵੀ ਸਾਨੂੰ ਸਮਝਾਉਂਦੀ ਆ। ਬਾਬਾ ਨੰਦ ਸਿੰਘ ਜੀ ਇੱਕ ਦਿਨ ਦੀਵਾਨ ਵਿੱਚ ਸਜੇ ਹੋਏ ਆ। ਬਹੁਤ ਸਾਰੀਆਂ ਸੰਗਤਾਂ ਉਹਨਾਂ ਕੋਲ ਆਈਆਂ। ਉਹਨਾਂ ਨੇ ਪੁੱਛਿਆ ਕਿ ਸਾਨੂੰ ਦੱਸੋ ਜੀ, ਇਹ mala ferna ਦਾ ਸਹੀ ਤਰੀਕਾ ਕੀ ਆ, ਇਹ ਕੋਈ ਵਿਧੀ ਆ ਤਾਂ ਦੱਸਣਾ ਕਰੋ। ਉਦੋਂ ਫਿਰ ਮਹਾਂਪੁਰਖਾਂ ਨੇ ਕਿਹਾ, ਦੇਖੋ ਜੀ, ਬਾਣੀ ਵਿੱਚ ਬਹੁਤ ਭੇਦ ਆ, ਹਰ ਇੱਕ ਗੱਲ ਦਾ ਜਵਾਬ ਬਾਣੀ ਸਾਨੂੰ ਦਿੰਦੀ ਆ। ਜਿਵੇਂ ਇੱਕ ਦਾਣੇ ਦੇ ਵਿੱਚ ਅਨੇਕਾਂ ਦਾਣੇ ਛੁਪੇ ਹੁੰਦੇ ਆ, ਪਰ ਇੱਕ ਦਾਣੇ ਤੋਂ ਅਨੇਕਾਂ ਦਾਣੇ ਉਹੀ ਬਣਾ ਸਕਦਾ ਜਿਹੜਾ ਬੰਦਾ ਮਿਹਨਤ ਕਰਦਾ। ਜਿਹੜਾ ਦਾਣੇ ਨੂੰ ਬੀਜੇਗਾ, ਪਾਣੀ ਲਾਵੇਗਾ, ਫਿਰ ਉਹ ਵਧੇ ਫੁੱਲੇਗਾ, ਫਿਰ ਹੀ ਅਨੇਕਾਂ ਦਾਣੇ ਪ੍ਰਾਪਤ ਹੋ ਜਾਣਗੇ। ਇਸੇ ਤਰ੍ਹਾਂ ਬਾਣੀ ਦੇ ਇੱਕ ਇੱਕ ਅੱਖਰ ਵਿੱਚ ਬਾਬਾ ਨੰਦ ਸਿੰਘ ਜੀ ਕਹਿੰਦੇ ਬਹੁਤ ਭੇਦ ਛੁਪੇ ਹੋਏ ਆ, ਪਰ ਲਾਭ ਉਹੀ ਲਊਗਾ ਜਿਹੜਾ ਬਾਣੀ ਨੂੰ ਖੋਜੂਗਾ। ਕਿਉਂਕਿ ਦੇਖੋ ਜੀ, ਬਾਣੀ ਨੂੰ ਪੜ੍ਹ ਤਾਂ ਹਰ ਕੋਈ ਸਕਦਾ, ਪਰ ਬਾਣੀ ਖੁਦ ਕਹਿ ਰਹੀ ਆ, ਮੈਨੂੰ ਸਿਰਫ ਪੜ੍ਹ ਨਾ, ਖੋਜ ਵੀ ਕਰ, ਮੈਂ ਜੋ ਕੁਝ ਕਹਿ ਰਹੀ ਹਾਂ ਉਹਦੇ ਉੱਪਰ ਅਮਲ ਵੀ ਕਰ। ਤਾਂ ਬਾਣੀ ਨੂੰ ਪੜ੍ਹਨਾ ਵੀ ਜ਼ਰੂਰੀ ਆ, ਖੋਜਣਾ ਵੀ ਜ਼ਰੂਰੀ ਆ, ਅਮਲ ਤਾਂ ਹੈ ਹੀ ਜ਼ਰੂਰੀ। ਹੁਣ ਜਦੋਂ ਆਪਾਂ ਬਾਣੀ ਨੂੰ ਬਾਬਾ ਨੰਦ ਸਿੰਘ ਜੀ ਕਹਿੰਦੇ ਸਮਝਦੇ ਹਾਂ ਸਾਧ ਸੰਗਤ ਜੀ, ਪੜ੍ਹਿਆ ਨਾਹੀ ਭੇਦ ਬੁੱਝਿਆ ਪਾਵਣਾ, ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਬਾਣੀ ਨੇ ਕੇਵਲ ਪੜ੍ਹਨ ਵਾਲੇ ਨੂੰ ਨਹੀਂ, ਜਿਹੜਾ ਕਿ ਗੁਰਮੁਖ ਕਿਹਨੂੰ ਕਿਹਾ ਵਾ, ਜਿਹੜਾ ਬਾਣੀ ਨੂੰ ਵਿਚਾਰਦਾ। ਕੇਵਲ ਪੜ੍ਹਨ ਵਾਲਾ ਗੁਰਮੁਖ ਨਹੀਂ, ਜਿਹੜਾ ਪੜ੍ਹ ਕੇ ਵਿਚਾਰ ਕਰਦਾ ਉਹਨੂੰ ਗੁਰਮੁਖ ਕਹਿੰਦੇ ਆ। ਸਿਰਫ ਪੜ੍ਹਨ ਵਾਲਿਆਂ ਦਾ ਤਾਂ ਕਈ ਥਾਵਾਂ ਤੇ ਖੰਡਨ ਵੀ ਹੋਇਆ ਵਾ, ਪੜ੍ਹ ਪੜ੍ਹ ਗੱਡੀ ਲੱਦੀ ਹੈ। ਐਵੇਂ ਦੁਨੀਆ ਵਿੱਚ ਕੁਝ ਲੋਕ ਹੁੰਦੇ ਆ, ਬਾਬਾ ਨੰਦ ਸਿੰਘ ਜੀ ਕਹਿੰਦੇ, ਜਿਹੜੇ ਸਿਰਫ ਪੜ੍ਹਦੇ ਨੇ, ਕਿਤਾਬਾਂ ਪੜ੍ਹਦੇ ਨੇ, ਬਾਣੀ ਪੜ੍ਹਦੇ ਨੇ, ਵਿਚਾਰ ਤਾਂ ਕਰਦੇ ਹੀ ਨਹੀਂ। ਹੁਣ ਕੁਝ ਲੋਕ ਇੱਦਾਂ ਵਾ, ਦੇਖੋ, ਜਿਹੜੇ ਮਾਲਾ ਫੇਰੀ ਜਾਂਦੇ ਆ, ਮਾਲਾ ਤਾਂ ਫੇਰਦੇ ਆ ਪਰ ਅਮਲ ਚੰਗੇ ਨਹੀਂ। ਗਰੀਬਾਂ ਨੂੰ ਤੰਗ ਕਰਨਾ, ਠੱਗੀ ਕਰਨੀ, ਧੋਖਾ ਕਰਨਾ, ਬੇਈਮਾਨੀ ਕਰਨੀ, ਝੂਠ ਬੋਲਣਾ। ਕੁਝ ਲੋਕ ਮਾਲਾ ਦੇ ਮਣਕੇ ਵੀ ਫੇਰੀ ਜਾਂਦੇ ਪਰ ਮਨ ਨਹੀਂ ਫਿਰਦਾ ਉਹਨਾਂ ਦਾ। ਇਹੀ ਚੀਜ਼ ਆ, ਸਿਰਫ ਤੇ ਸਿਰਫ ਮਾਲਾ ਫੜ ਕੇ ਲੋਕਾਂ ਨੂੰ ਦਿਖਾ ਕੇ ਵਸ ਕਰਨਾ, ਇਹ ਤਾਂ ਖਾਲੀ ਬਾਬਾ ਨੰਦ ਸਿੰਘ ਜੀ ਕਹਿੰਦੇ ਇੱਕ ਚੱਕੀ ਫੇਰਨੀ ਆ। ਤੁਸੀਂ ਚੱਕੀ ਦੇਖੀ ਆ? ਚੱਕੀ ਨੂੰ ਜਦੋਂ ਗੇੜਦੇ ਆ, ਵਿੱਚ ਉਹਦੇ ਦਾਣੇ ਹੀ ਨਹੀਂ ਹੈਗੇ, ਉਹਦਾ ਆਟਾ ਕਿਵੇਂ ਬਣੇਗਾ ਜੀ? ਇਹ ਖਾਲੀ ਚੱਕੀ ਫੇਰਨੀ ਆ। ਜਿਵੇਂ ਖਾਲੀ ਚੱਕੀ ਫੇਰਨ ਦਾ ਕੋਈ ਲਾਭ ਨਹੀਂ, ਬਾਬਾ ਨੰਦ ਸਿੰਘ ਜੀ ਦੇ ਬਚਨ ਯਾਦ ਰੱਖਿਓ, ਇਸੇ ਤਰ੍ਹਾਂ ਸਿਰਫ ਦਿਖਾਵੇ ਦਾ ਕੋਈ ਲਾਭ ਨਹੀਂ। ਜਿਹੜਾ ਬੰਦਾ ਸਿਰਫ ਤੇ ਸਿਰਫ ਦਿਖਾਵੇ ਕਰਕੇ ਮਾਲਾ ਉਹਨੇ ਫੜੀ ਹੋਈ ਆ ਵੀ ਲੋਕ ਮੈਨੂੰ ਚੰਗਾ ਸਮਝਣ, ਪਰਿਵਾਰ ਦੇ ਜੀਅ ਮੈਨੂੰ ਭਗਤ ਕਹਿਣ, ਰਿਸ਼ਤੇਦਾਰਾਂ ਵਿੱਚ ਮੇਰੀ ਸੋਭਾ ਹੋਵੇ, ਤਾਂ ਉਹ ਬੰਦਾ ਦਿਖਾਵੇ ਲਈ ਕਰ ਰਿਹਾ, ਉਹ ਖਾਲੀ ਚੱਕੀ ਫੇਰ ਰਿਹਾ। ਬਾਬਾ ਨੰਦ ਸਿੰਘ ਜੀ ਦੇ ਇਹੀ ਬਚਨ ਆ ਵੀ ਖਾਲੀ ਚੱਕੀ ਫੇਰਨ ਦਾ ਦੇਖੋ ਕੀ ਲਾਭ, ਆਪਾਂ ਕਿਸੇ ਨੂੰ ਦਿਖਾ ਕੇ ਕੀ ਲੈਣਾ। ਇੱਕ ਵਾਰ ਬਾਬਾ ਨੰਦ ਸਿੰਘ ਜੀ ਕੋਲ ਕੋਈ ਆਇਆ, ਆ ਕੇ ਕਹਿਣ ਲੱਗਾ, ਮਹਾਂਪੁਰਖੋ ਵੀ ਦੱਸੋ ਵੀ ਜੇ ਮੰਨ ਲਓ ਕਿਸੇ ਕੋਲ ਲੱਖਾਂ ਰੁਪਈਏ ਜਮ੍ਹਾਂ ਨੇ ਤੇ ਜੇ ਉਹਦੇ ਵਿੱਚੋਂ ਦਸ ਵੀਹ ਹਜ਼ਾਰ ਰੁਪਈਏ ਖਰਾਬ ਵੀ ਹੋ ਜਾਣ ਤਾਂ ਇਹਦੇ ਨਾਲ ਕੀ ਫਰਕ ਪੈ ਜਾਊਗਾ? ਕਹਿਣ ਲੱਗਾ, ਜੇ ਕੋਈ ਨਿਤਨੇਮੀ ਬੰਦਾ ਹੋਵੇ, ਨਿਤਨੇਮ ਕਰਦਾ ਹੋਵੇ, ਹਰ ਵੇਲੇ ਮਾਲਾ ਵੀ ਫੇਰਦਾ ਹੋਵੇ, ਜੇ ਉਹ ਥੋੜ੍ਹਾ ਬਹੁਤਾ ਝੂਠ ਵੀ ਬੋਲ ਲੂਗਾ, ਕੀ ਫਰਕ ਪੈ ਜਾਊਗਾ? ਅਸਲ ਵਿੱਚ ਉਹਨੇ ਇਹ ਉੱਤਰ ਦਿੱਤਾ ਤਾਂ ਕਿਉਂਕਿ ਉਹ ਬੰਦਾ ਆਪ ਮਾਲਾ ਵੀ ਫੇਰਦਾ ਸੀਗਾ, ਝੂਠ ਵੀ ਬੋਲਦਾ ਸੀ, ਠੱਗੀਆਂ ਵੀ ਕਰਦਾ ਸੀ, ਰੱਜ ਕੇ ਬੇਈਮਾਨੀ ਕਰਦਾ ਸੀ। ਪਰ ਦੇਖੋ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਵੀ ਦੇਖੋ ਭਾਈ, ਜਿਵੇਂ ਛੱਤੀ ਤਰ੍ਹਾਂ ਦੇ ਪਦਾਰਥ ਪਏ ਹੋਣ, ਕੋਈ ਲਿਬੜਿਆ ਹੋਇਆ ਬੰਦਾ ਬਿਸਟਾ ਵਾਲਾ ਹੱਥ ਉਹਨੂੰ ਲਾ ਦੇਵੇ, ਗੰਦਗੀ ਵਾਲਾ ਹੱਥ ਉਹਨਾਂ ਨੂੰ ਲਾ ਦੇਵੇ, ਹਾਲਾਂਕਿ ਵਿੱਚ ਤਾਂ ਕੁਝ ਨਹੀਂ ਵੜਿਆ ਪਰ ਭ੍ਰਿਸ਼ਟ ਹੋ ਗਿਆ ਨਾ, ਉਵੇਂ ਉਹ ਉੱਤਮ ਪੁਰਸ਼ਾਂ ਦੇ ਖਾਣ ਦੇ ਖਾਣਾ ਕਾਬਲ ਨਹੀਂ ਰਿਹਾ। ਇਸੇ ਤਰ੍ਹਾਂ ਖਾਲੀ ਚੱਕੀ ਚਲਾਉਣ ਵਾਲੇ, ਖਾਲੀ mala ferna ਵਾਲੇ ਭਾਵੇਂ ਕਿੰਨਾ ਵੀ ਨਿਤਨੇਮ ਕਰ ਲੈਣ, ਪਰ ਇੱਕ ਝੂਠ ਬੋਲਣ ਨਾਲ ਉਹਨਾਂ ਦਾ ਸਭ ਕੁਝ ਖਤਮ ਹੋ ਜਾਵੇਗਾ। ਬਾਣੀ ਪੜ੍ਹਨ ਨਾਲੋਂ ਵਿਚਾਰ ਕਰਨੀ, ਵਿਚਾਰ ਕਰਨ ਨਾਲੋਂ ਅਮਲ ਕਰਨਾ ਉੱਤਮ ਆ। ਸੋ ਵਿਚਾਰ ਕਰਨੀ ਚਾਹੀਦੀ ਆ। ਉੱਤਮ ਤੋਂ ਭਾਵ ਇਹ ਆ ਵੀ ਸ੍ਰੇਸ਼ਟ, ਸਭ ਤੋਂ ਚੰਗੀ ਵਸਤੂ। ਸਿਰਫ ਉੱਤਮ ਹੀ ਨਹੀਂ, ਸਾਹਿਬ ਤਾਂ ਕਹਿੰਦੇ ਆ ਉੱਤਮ ਸ਼ਲੋਕ ਸਾਧ ਕੇ ਬਚਨ ਅਮਲੀਕ ਲਾਲ ਰਤਨ। ਸਾਧੂਆਂ ਦੇ ਬਚਨ ਵਿੱਚ ਤਾਂ ਇੰਨੀ ਵਡਿਆਈ ਆ। ਗੁਰੂ ਅਰਜਨ ਦੇਵ ਜੀ ਕਹਿੰਦੇ ਵੀ ਜਿਹੜੇ ਇਹਨਾਂ ਨੂੰ ਸੁਣਦੇ ਆ, ਕਮਾਉਂਦੇ ਆ ਗੁਰੂ ਦੇ ਬਚਨਾਂ ਨੂੰ, ਉਹਨਾਂ ਦਾ ਉਧਾਰ ਹੋ ਜਾਂਦਾ। ਜਿਵੇਂ ਸਾਡਾ ਕੋਈ ਮਿੱਤਰ ਹੋਵੇ, ਅਸੀਂ ਉਹਦੀ ਵਡਿਆਈ ਕਰਕੇ ਆਖਦੇ ਹਾਂ ਤੂੰ ਚੰਗਾ ਹੈ, ਤੇ ਜੇ ਫਿਰ ਵੀ ਸਦਕ ਨਾ ਆਵੇ ਤਾਂ ਆਖਦੇ ਹਾਂ ਤੂੰ ਬਹੁਤ ਚੰਗਾ ਹੈ, ਪਰ ਅਜੇ ਵੀ ਮਨ ਨਾ ਰੱਜੇ ਤਾਂ ਆਖਦੇ ਹਾਂ ਤੂੰ ਤਾਂ ਬਈ ਫਲਾਨੇ ਵਰਗਾ। ਜਿੰਨਾ ਵੱਧ ਤੋਂ ਵੱਧ ਪਿਆਰ ਹੋਵੇ ਉਨੀ ਵੱਧ ਤੋਂ ਵੱਧ ਆਪਾਂ ਵਡਿਆਈ ਕਰਦੇ ਹਾਂ। ਇਸੇ ਤਰ੍ਹਾਂ ਸਾਧ ਸੰਗਤ ਜੀ ਸਾਧੂ ਦੇ ਬਚਨਾਂ ਦੀ ਵਡਿਆਈ ਕਰਨ ਲੱਗੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਹੱਦ ਹੀ ਮੁਕਾ ਦਿੱਤੀ। ਸਾਧੂ ਦੇ ਬਚਨਾਂ ਨੂੰ ਉੱਤਮ ਆਖਿਆ, ਸ਼ਲੋਕ ਆਖਿਆ, ਪਰ ਅਜੇ ਵੀ ਸਿਫਤ ਨਹੀਂ ਹੋਈ ਤਾਂ ਮਹਾਰਾਜ ਕਹਿੰਦੇ ਇੱਕ ਹੁੰਦਾ ਲਾਲ, ਇੱਕ ਹੁੰਦਾ ਅਮਲੀਕ ਲਾਲ। ਲਾਲ ਦਾ ਤਾਂ ਕੋਈ ਮੁੱਲ ਪਾ ਸਕਦਾ, ਪਰ ਜਿਹੜਾ ਅਮਲੀਕ ਲਾਲ ਆ ਨਾ, ਉਹਦਾ ਕੋਈ ਮੁੱਲ ਨਹੀਂ। ਅਸਲ ਦੇ ਵਿੱਚ ਬਾਬਾ ਨੰਦ ਸਿੰਘ ਜੀ ਇਹ ਸਮਝਾਉਣਾ ਚਾਹੁੰਦੇ ਸੀ ਵੀ ਸਾਰੀ ਗੱਲ ਨੀਤ ਦੀ ਆ। ਨਾਨਕ ਘਰ ਬੈਠਿਆਂ ਸਹੁ ਪਾਈਐ ਜੇ ਨੀਅਤ ਰਾਸ ਕਰੇ। ਜੇ ਬੰਦੇ ਦੀ ਨੀਤ ਸਾਫ਼ ਹੋਵੇ ਫੇਰ ਹੀ ਮਾਲਾ ਫੇਰੀ ਸਫਲ ਆ ਨਾ। ਦੇਖੋ ਹੁਣ ਚਾਕੂ ਜਿਹੜਾ ਹੁੰਦਾ ਇੱਕ ਡਾਕਟਰ ਦੇ ਹੱਥ ਵਿੱਚ ਵੀ ਹੁੰਦਾ, ਉਹ ਛੁਰੀ ਜਿਹੀ ਜਿਹੜੀ ਹੁੰਦੀ ਆ ਜਿਹਦੇ ਨਾਲ ਉਹ ਆਪਰੇਸ਼ਨ ਕਰਦੇ ਆ, ਤੇ ਉਹੀ ਚਾਕੂ ਲੁਟੇਰੇ ਧਾੜਵੀ ਇਹਨਾਂ ਦੇ ਹੱਥ ਵਿੱਚ ਵੀ ਹੁੰਦਾ। ਉਹਨਾਂ ਦਾ ਮਕਸਦ ਕੋਈ ਹੋਰ ਆ, ਡਾਕਟਰ ਦਾ ਮਕਸਦ ਕੋਈ ਹੋਰ ਆ।
ਡਾਕਟਰ ਉਸੇ ਛੁਰੀ ਨਾਲ ਹੀ ਬੰਦੇ ਦੀ ਚੀਰ ਫਾੜ ਕਰਕੇ ਉਹ ਫਿਰ ਉਹਦਾ ਆਪਰੇਸ਼ਨ ਕਰਦਾ, ਉਹਦੀ ਜਾਨ ਬਚਾਉਂਦਾ। ਤੇ ਜਿਹੜੇ ਚੋਰ ਆ, ਧਾੜਵੀ ਆ, ਉਸੇ ਛੁਰੀ ਨਾਲ ਕਿਸੇ ਦਾ ਕਤਲ ਕਰਦੇ ਆ। ਇਹ ਇੱਕ ਸੋਚ ਹੀ ਆ, ਇਹ ਸੋਚ ਸੋਚ ਹੀ ਫਰਕ ਆ। ਹੁਣ ਡਾਕਟਰ ਦੇ ਹੱਥ ਵਿੱਚ ਫੜਿਆ ਚਾਕੂ, ਲੁਟੇਰੇ ਦੇ ਹੱਥ ਵਿੱਚ ਫੜਿਆ ਚਾਕੂ ਇੱਕੋ ਹੀ ਆ, ਮਨਸ਼ਾ ਉਹਨਾਂ ਦੀ ਨੀਅਤ ਵਿੱਚ ਫਰਕ ਆ। ਤਾਂ ਇੱਥੋਂ ਪਤਾ ਲੱਗਦਾ ਵੀ ਮਾਲਾ ਕਿਹਦੇ ਹੱਥ ਵਿੱਚ ਫੜੀ ਹੋਈ ਆ। ਜੇ ਨੀਅਤ ਸਾਫ਼ ਆ, mala ferna ਦਾ ਸਭ ਤੋਂ ਜਾਪ ਕਰਨ ਦਾ ਸਹੀ ਤਰੀਕਾ ਇਹੀ ਆ ਵੀ ਤੁਹਾਡਾ ਮਨ ਜਿਹੜਾ ਹੈ ਖੋਟਾਪਣ ਉਹਦਾ ਦੂਰ ਹੋਵੇ। ਪਹਿਲਾਂ ਸ਼ੁਰੂ ਸ਼ੁਰੂ ਵਿੱਚ ਨਾਮ ਜਪਦੇ ਆ, ਮੈਲ ਉਤਰਦੀ ਆ, ਕਈ ਵਾਰੀ ਆਪਾਂ ਘਬਰਾ ਜਾਂਦੇ ਆ। ਮਾਲਾ ਕਈ ਵਾਰੀ ਜਦੋਂ ਫੇਰੀ ਜਾਂਦੀ ਸੀ ਪੁਰਾਤਨ ਸਮੇਂ ਵਿੱਚ ਜਿਹੜੇ ਲੋਕ ਸੀਗੇ ਉਹ ਪੱਥਰ ਨਾ ਬਰਤਨ ਵਿੱਚ ਪਾ ਕੇ ਰੋੜੀਆਂ ਨਿੱਕੀਆਂ ਨਿੱਕੀਆਂ ਉਹਨਾਂ ਨੇ ਰੱਖ ਲੈਣੀਆਂ ਤੇ ਇੱਕ ਵਾਰੀ mool mantar ਦਾ ਜਾਪ ਕਰਕੇ ਇੱਕ ਰੋੜੀ ਬਰਤਨ ਵਿੱਚ ਪਾ ਦੇਣੀ ਵੀ ਇੱਕ ਵਾਰੀ ਹੋ ਗਿਆ, ਫਿਰ ਦੂਜੀ ਵਾਰੀ। ਜਦੋਂ ਮਾਲਾ ਦੀ ਹੋਂਦ ਨਹੀਂ ਸੀ ਹਜੇ ਆਈ। ਉਸ ਤੋਂ ਬਾਅਦ ਉਹਨਾਂ ਨੇ ਵੱਖਰੇ ਵੱਖਰੇ ਤਰੀਕੇ ਲੱਭੇ ਤੇ ਇੱਕ ਵਿਧੀ ਹੁੰਦੀ ਆ ਰੱਬ ਨਾਲ ਜੁੜਨ ਦੀ। ਪਰ ਜੇ ਆਪਾਂ ਹੱਥ ਵਿੱਚ ਮਾਲਾ ਫੜ ਕੇ ਲੋਗਣ ਰਾਮ ਖਿਲਾਉਣਾ ਜਾਣਾ, ਮਾਥੇ ਤਿਲਕ ਹੱਥ ਮਾਲਾ ਬਾਨਾ। ਭਗਤ ਕਬੀਰ ਜੀ ਕਹਿੰਦੇ ਲੋਕਾਂ ਨੇ ਹੱਥ ਵਿੱਚ ਮਾਲਾ ਫੜੀ ਹੁੰਦੀ ਆ, ਲੋਕਾਂ ਨੇ ਰੱਬ ਨੂੰ ਬੱਚੇ ਦੀ ਖੇਡ ਸਮਝ ਲਿਆ। ਇਹ ਇੰਨਾ ਸੌਖਾ ਕੰਮ ਥੋੜ੍ਹੀ ਆ। ਦੁਨੀਆ ਦਾ ਸਭ ਤੋਂ ਔਖਾ ਕੰਮ ਆ ਰੱਬ ਦੀ ਭਗਤੀ ਕਰਨਾ। ਇੰਜੀਨੀਅਰ ਬਣਨਾ ਸੌਖਾ, ਭਗਤ ਬਣਨਾ ਬਹੁਤ ਔਖਾ। ਡਾਕਟਰ ਬਣਨਾ ਸੌਖਾ, ਮਨ ਟਿਕਾਉਣਾ ਬਹੁਤ ਔਖਾ। ਮਨ ਕਿਹਦਾ ਟਿਕਿਆ? ਭਗਤਾਂ ਦਾ। ਤਾਂ ਭਗਤ ਜੀ ਵੀ ਸਾਨੂੰ ਇਹ ਗੱਲ ਦੱਸਦੇ ਆ ਨਾ ਵੀ ਲੋਕ ਜਿਹੜੇ ਆ ਉਹਨਾਂ ਨੇ ਉਹ ਸਮਝ ਲਿਆ ਕਿ ਮੱਥੇ ਉੱਤੇ ਤਿਲਕ ਲਾ ਲਓ, ਹੱਥ ਵਿੱਚ ਮਾਲਾ ਫੜ ਲਓ, ਧਾਰਮਿਕ ਪਹਿਰਾਵਾ ਪਾ ਲਓ, ਸਮਝ ਗਏ ਵੀ ਪਰਮਾਤਮਾ ਦੇ ਭਗਤ ਬਣ ਗਏ, ਵੀ ਲੋਕ ਸਾਨੂੰ ਸਮਝਣਗੇ। ਪਰ ਲੋਗਣ ਰਾਮ ਖਿਲਾਉਣਾ ਜਾਣਾ, ਇਹ ਜਿਹੜੇ ਲੋਕ ਆ ਰੱਬ ਨੂੰ ਖਿਡੌਣਾ ਹੀ ਸਮਝਦੇ ਆ। ਵੀ ਇੰਨੀ ਗੱਲ ਦਾ ਉਹਨਾਂ ਨੂੰ ਪਤਾ ਨਹੀਂ ਕਿ ਰੱਬ ਇਹਨਾਂ ਗੱਲਾਂ ਨਾਲ ਵੱਸ 'ਚ ਨਹੀਂ ਆਉਂਦਾ। ਹਾਂ, ਲੋਕਾਂ ਨੂੰ ਮੂਰਖ ਬਣਾਇਆ ਜਾ ਸਕਦਾ ਪਰ ਰੱਬ ਨੂੰ ਨਹੀਂ। ਹੁਣ ਕੁਝ ਸੰਗਤ ਦਾ ਸਵਾਲ ਇਹ ਵੀ ਆ ਵੀ ਜਦੋਂ ਆਪਾਂ ਮਾਲਾ ਜਪਦੇ ਹਾਂ, ਮਾਲਾ ਤੋਂ ਪਾਠ ਕਰਦੇ ਹਾਂ ਜਾਂ ਵਾਹਿਗੁਰੂ ਮੰਤਰ ਕਰਦੇ ਹਾਂ ਜਾਂ mool mantar ਕਰਦੇ ਹਾਂ, ਵੀ ਉਹਦੇ ਮੇਰੂ ਤੋਂ ਅੱਗੇ ਵਧਣਾ ਚਾਹੀਦਾ ਵੀ ਮਾਲਾ ਦੀ ਪੁੱਠ ਸਿੱਧ ਹੁੰਦੀ ਆ ਜਾਂ ਨਹੀਂ। ਇਸ ਤਰ੍ਹਾਂ ਗੁਰਮੁਖ ਪਿਆਰੋ, ਇਹ ਸਿਰਫ ਤੇ ਸਿਰਫ ਇੱਕ ਜੁੜਨ ਦਾ ਤਰੀਕਾ। ਭਗਤ ਕਬੀਰ ਜੀ ਕਹਿੰਦੇ ਆ, ਕੰਠੇ ਮਾਲਾ ਜਿਹਵਾ ਰਾਮ। ਭਗਤ ਕਬੀਰ ਜੀ ਕਹਿੰਦੇ ਹੁਣ ਤਾਂ ਜਿਹੜੀ ਮੇਰੀ ਮਾਲਾ ਵਾ ਉਹ ਮੇਰਾ ਕੰਠ ਹੀ ਬਣ ਗਿਆ। ਕੰਠੇ ਮਾਲਾ ਜਿਹਵਾ ਰਾਮ, ਸਹੰਸ ਨਾਮ ਲੈ ਲੈ ਕਰੂੰ ਸਲਾਮ। ਭਗਤ ਜੀ ਕਹਿੰਦੇ ਹਨ ਕਿ ਮੇਰੀ ਜੀਭ ਹੀ ਮਾਲਾ ਬਣ ਗਈ ਆ, ਮੇਰਾ ਕੰਠ ਹੀ ਮਾਲਾ ਬਣ ਗਿਆ। ਤਾਂ ਮਾਲਾ ਤਾਂ ਇੱਕ ਜੁੜਨ ਦਾ ਤਰੀਕਾ, ਇਹਦੀ ਕੋਈ ਪੁੱਠ ਸਿੱਧ ਨਹੀਂ ਹੁੰਦੀ।
ਵੀ ਆਪਾਂ ਪਿੱਛੇ ਨੂੰ ਮੁੜ ਆਈਏ ਜਾਂ ਅੱਗੇ ਵਧਣਾ, ਨਹੀਂ। ਮੇਰੂ ਤੋਂ ਅੱਗੇ ਨੂੰ ਜਾਣਾ ਜਾਂ ਪਿੱਛੇ ਨੂੰ ਜਾਣਾ, ਇਹ ਸਿਰਫ ਇਸ ਤਰ੍ਹਾਂ ਦੇ ਵਾਦ ਵਿਵਾਦਾਂ ਵਿੱਚ ਆਪਾਂ ਨੂੰ ਪੈਣਾ ਨਹੀਂ ਚਾਹੀਦਾ। ਇਹ ਸਿਰਫ ਇੱਕ ਜੁੜਨ ਦਾ ਤਰੀਕਾ। ਜੇ ਆਪਾਂ ਮਾਲਾ ਪਿੱਛੇ ਲੜਨ ਲੱਗ ਗਏ ਫਿਰ ਤਾਂ ਆਪਾਂ ਜੁੜ ਗਏ ਸਾਧ ਸੰਗਤ ਜੀ, ਫਿਰ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ। ਤਾਂ ਇਹਨਾਂ ਚੀਜ਼ਾਂ ਵਿੱਚ ਸਾਨੂੰ ਪੈਣਾ ਨਹੀਂ ਚਾਹੀਦਾ। ਤੇ ਹਾਂ, ਮੈਂ ਇਹ ਤਾਂ ਆਪ ਜੀ ਨੂੰ ਕਹੂੰਗਾ ਵੀ ਗਿਣਤੀਆਂ 'ਚ ਵੀ ਨਹੀਂ ਪੈਣਾ ਚਾਹੀਦਾ। ਸ਼ੁਰੂ ਸ਼ੁਰੂ 'ਚ ਠੀਕ ਆ, ਚਲੋ ਗਿਣਤੀ ਕਰਨੀ ਚਾਹੀਦੀ ਆ, ਇੱਕ ਤਰੀਕਾ ਜੁੜਨ ਦਾ ਵੀ ਮੈਂ ਇੰਨੀਆਂ ਮਾਲਾ ਕਰ ਲਈਆਂ, ਪਰ ਇੱਕ ਅਵਸਥਾ ਇਹੋ ਜਿਹੀ ਆਉਂਦੀ ਆ ਜਿੱਥੇ ਜਾ ਕੇ ਇਹ ਮਾਪ ਤੋਲ ਨਹੀਂ ਕੀਤੇ ਜਾਂਦੇ, ਕਿਉਂਕਿ ਜਿੱਥੇ ਪਿਆਰ ਹੋਵੇ ਆਪਾਂ ਕਹਿੰਦੇ ਉੱਥੇ ਗਿਣਤੀਆਂ ਮਿਣਤੀਆਂ ਨਹੀਂ ਹੁੰਦੀਆਂ, ਨਹੀਂ ਹੁੰਦੀਆਂ ਨਾ। ਇਸ ਕਰਕੇ ਵੀ ਗਿਣਤੀਆਂ ਮਿਣਤੀਆਂ ਤੋਂ ਸਾਨੂੰ ਗਾਂਹ ਜਾ ਕੇ ਬਚਣਾ ਚਾਹੀਦਾ। ਸ਼ੁਰੂ ਸ਼ੁਰੂ 'ਚ ਚਲੋ ਠੀਕ ਆ, ਮੈਂ ਅੱਜ ਇੰਨੀਆਂ ਮਾਲਾ ਜਪੀਆਂ, ਠੀਕ ਆ, ਤੁਸੀਂ ਪਹਿਲਾਂ ਪਹਿਲਾਂ ਇੱਦਾਂ ਗੱਲਾਂ ਕਰੋ ਚੰਗਾ, ਪਰ ਸਾਰੀ ਜ਼ਿੰਦਗੀ ਐਂ ਕਰੀ ਚੱਲੋ ਮੈਂ ਇੰਨੀਆਂ ਮਾਲਾ ਕਰਦਾ, ਇਹਦਾ ਮਤਲਬ ਤੁਹਾਡਾ ਧਿਆਨ ਗਿਣਤੀ 'ਚ ਆ, ਮਾਲਾ 'ਚ ਨਹੀਂ ਹੈਗਾ, ਰੱਬ ਦੇ ਨਾਮ 'ਚ ਨਹੀਂ ਹੈਗਾ। ਤਾਂ ਇੱਥੋਂ ਚੀਜ਼ਾਂ ਸਿੱਧ ਹੁੰਦੀਆਂ। ਤਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਬਹੁਤ ਵੱਡੀਆਂ ਬਣ ਜਾਂਦੀਆਂ ਅੱਗੇ ਜਾ ਕੇ, ਥੋੜ੍ਹਾ ਖਿਆਲ ਰੱਖਣ ਦੀ ਲੋੜ ਹੈ ਜੀ। ਇਹ ਜਿਹੜੀ ਮਾਲਾ ਇਹ ਸਿਰਫ ਗਿਣਤੀ ਵਾਸਤੇ ਆ, ਇਹ ਸਿਰਫ ਉਹਦੀ ਯਾਦ ਬਣੀ ਰਹੇ, ਬਰਕਰਾਰ ਰਹੇ ਤਾਂ ਕਰਕੇ ਆ। ਹੁਣ ਆਪਾਂ ਇਹਦੇ ਪਿੱਛੇ ਕੋਈ ਵਾਦ ਵਿਵਾਦ ਬਣਾ ਲਈਏ, ਉਹ ਵੀ ਚੰਗੀ ਗੱਲ ਨਹੀਂ। ਹੁਣ ਇੱਥੇ ਸੰਗਤ ਜੀ ਦੇਖੋ, ਮਾਲਾ ਦੇ ਮਣਕੇ ਤੇ ਆਪਣਾ ਹੱਥ ਆਇਆ ਤੇ ਆਪਾਂ ਕਿਹਾ ਵਾਹਿਗੁਰੂ, ਕਿੰਨੀ ਚੰਗੀ ਗੱਲ ਆ, ਇਹ ਮਾਲਾ ਨੇ ਸਾਨੂੰ ਜੋੜਤਾ। ਪਰ ਹਾਂ, ਜੇ ਕੋਈ ਦਿਖਾਵੇ ਵਜੋਂ ਕਰ ਰਿਹਾ ਉਹ ਬਹੁਤ ਮਾੜੀ ਗੱਲ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਕੁਝ ਲੋਕ ਆ ਜਿਹੜੇ ਦਿਖਾਵਾ ਕਰਦੇ ਆ, ਕੁਝ ਲੋਕ ਆ ਜਿਹੜੇ ਸੱਚੇ ਦਿਲੋਂ ਜਪਦੇ ਆ। ਗੱਲ ਸਾਰੀ ਨੀਅਤ ਦੀ ਆ। ਉੱਥੇ ਆ ਵੀ ਜੇ ਨੀਅਤ ਦੇ ਵਿੱਚ ਖੋਟ ਆ ਤੇ ਕਿਸੇ ਦਾ ਬੋਲਿਆ ਸੱਚ ਵੀ ਝੂਠ ਵਰਗਾ, ਤੇ ਜੇ ਨੀਅਤ ਸਾਫ਼ ਆ ਤੇ ਝੂਠ ਬੋਲਿਆ ਵੀ ਸੱਚ ਵਰਗਾ। ਕਈਆਂ ਦਾ ਸੱਚ ਵੀ ਝੂਠ ਤੋਂ ਭੈੜਾ ਹੁੰਦਾ। ਇੱਥੇ ਆਪਾਂ ਜਾਣਦੇ ਹਾਂ ਜਦੋਂ ਸਾਹਿਬਜ਼ਾਦਿਆਂ ਬਾਰੇ ਉਹ ਗੰਗੂ ਨੇ ਇਹ ਗੱਲ ਕਹਿ ਦਿੱਤੀ ਸੀ, ਸਾਹਿਬਜ਼ਾਦੇ ਮੇਰੇ ਘਰੇ ਆ, ਕੋਤਵਾਲੀ ਵਿੱਚ ਜਾ ਕੇ ਸੁਨੇਹਾ ਦਿੱਤਾ ਸੀਗਾ। ਤੁਸੀਂ ਸਾਰੇ ਜਾਣਦੇ ਹੋ, ਬੋਲਿਆ ਤਾਂ ਸੱਚ ਸੀਗਾ ਨਾ, ਪਰ ਉਹ ਝੂਠ ਨਾਲੋਂ ਵੀ ਭੈੜਾ ਸੀ ਕਿ ਮਾਤਾ ਗੁਜਰੀ ਜੀ ਮੇਰੇ ਘਰੇ ਆ, ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਮੇਰੇ ਘਰੇ ਆ। ਤਾਂ ਇਹ ਸਾਧ ਸੰਗਤ ਜੀ, ਇਹ ਫਿਰ ਕਈਆਂ ਦਾ ਸੱਚ ਝੂਠ ਨਾਲੋਂ ਵੀ ਭੈੜਾ ਹੁੰਦਾ। ਬਾਬਾ ਨੰਦ ਸਿੰਘ ਜੀ ਦੇ ਕੁਝ ਬਚਨ ਆ, ਸੰਗਤਾਂ ਨੂੰ ਸ਼ੁਰੂ ਸ਼ੁਰੂ ਦੇ ਵਿੱਚ ਵਾਹਿਗੁਰੂ ਦੇ ਨਾਲ ਜੋੜਨ ਦਾ ਤਰੀਕਾ ਸੀ। ਕਹਿੰਦੇ ਹੁੰਦੇ ਸੀ ਛੇ ਮਾਲਾ ਇੱਕ ਸੌ ਅੱਠ ਮਣਕੇ ਦੀਆਂ ਹਰ ਗੁਰਸਿੱਖ ਦਾ ਫਰਜ਼ ਬਣਦਾ, ਹਰ ਰੋਜ਼ ਫੇਰੇ। ਇਹਨਾਂ ਪਾਠ ਕਰਨ ਨਾਲ ਮਹੀਨੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਫਲ ਮਿਲ ਜਾਂਦਾ। ਇੱਕ ਦਿਨ ਤਾਂ ਬਾਬਾ ਨੰਦ ਸਿੰਘ ਜੀ ਨੇ ਇੰਨੇ ਸੋਹਣੇ ਬਚਨ ਕੀਤੇ, ਜਦੋਂ ਮਿਹਰਾਂ ਦੇ ਘਰ ਵਿੱਚ ਆਏ ਆ, ਬਾਂਹ ਉੱਚੀ ਕਰਕੇ ਕਹਿਣ ਲੱਗੇ, ਜਿਹੜਾ ਵੀ ਕੋਈ ਸਤਸੰਗੀ ਛੇ ਮਾਲਾ mool mantar ਦੀਆਂ ਹਰ ਰੋਜ਼ ਫੇਰੂਗਾ, ਉਸ ਦਾ ਮੇਰਾ ਗੁਰੂ ਨਾਨਕ ਜਾਮਨ ਹੈ, ਉਹ ਨਰਕਾਂ ਵਿੱਚ ਨਹੀਂ ਜਾਵੇਗਾ ਕਦੇ। ਦੇਖੋ, ਜੇ mool mantar ਦਾ ਕੋਈ ਪਾਠ ਨਹੀਂ ਕਰ ਸਕਦਾ ਤਾਂ ਅੱਸੀ ਮਾਲਾ ਇੱਕ ਸੌ ਅੱਠ ਮਣਕੇ ਦੀਆਂ ਵਾਹਿਗੁਰੂ ਸ਼ਬਦ ਦੀਆਂ ਹਰ ਰੋਜ਼ ਫੇਰੇ ਤਾਂ ਮਹੀਨੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਫਲ ਮਿਲ ਜਾਵੇਗਾ। ਇਹ ਚੀਜ਼ਾਂ ਜਿਹੜੀਆਂ ਦਸੀਆਂ, ਇਹ ਇੱਕ ਜੋੜਨ ਦਾ ਤਰੀਕਾ ਸੀ। ਇੱਥੇ ਭਗਤ ਕਬੀਰ ਜੀ ਕਹਿੰਦੇ ਹਨ, ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੈ ਲੋਏ। ਤੇ ਉਹ ਕਹਿੰਦੇ ਨੇ ਹਿਰਦੈ ਰਾਮ ਨਾ ਚੇਤਹੀ ਇਹ ਜਪਣੀ ਕਿਆ ਹੋਏ। ਕਹਿੰਦੇ ਕੁਝ ਲੋਕ ਆ ਜਿਹੜੇ ਲੱਕੜ ਦੀ ਮਾਲਾ ਫੇਰਦੇ ਆ ਹੱਥ ਵਿੱਚ ਲੈ ਕੇ, ਤੇ ਉਹ ਰੁਦਰਾਕਸ਼ ਦੀ ਮਾਲਾ ਕੁਝ ਲੈਂਦੇ ਆ, ਕਈ ਤਰ੍ਹਾਂ ਦੀ ਮਾਲਾ ਹੁੰਦੀ ਆ। ਕਹਿੰਦੇ ਪਰ ਉਹਨਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਨਹੀਂ ਹੁੰਦਾ, ਹੱਥ ਵਿੱਚ ਫੜੀ ਹੋਈ ਮਾਲਾ ਦਾ ਕੋਈ ਲਾਭ ਨਹੀਂ। ਤਾਂ ਇੱਦਾਂ ਜੇ ਮਾਲਾ ਫੇਰੋਗੇ, ਉਹ ਬਾਬਾ ਨੰਦ ਸਿੰਘ ਜੀ ਨੇ ਵੀ ਕਿਹਾ ਵੀ ਕੋਈ ਫਾਇਦਾ ਨਹੀਂ। ਪਰ ਹਾਂ, ਜੇ ਸੱਚੇ ਦਿਲੋਂ ਫੇਰੋਗੇ ਵੀ ਉਹ ਮਾਲਾ ਦੇ ਮਣਕੇ ਤੇ ਹੱਥ ਰੱਖਿਆ ਤੁਹਾਨੂੰ ਰੱਬ ਦੀ ਯਾਦ ਆਉਂਦੀ ਆ, ਇਹ ਮਨ 'ਚ ਹੈ ਨਹੀਂ ਕੋਈ ਕੋਈ ਵੇਖ ਰਿਹਾ, ਕੋਈ ਦੇਖੇ ਮੈਨੂੰ ਚੰਗਾ ਕਹੇ, ਮੈਨੂੰ ਧਾਰਮਿਕ ਕਹੇ, ਫੇਰ ਮਾੜੀ ਗੱਲ ਆ। ਪਰ ਜੇ ਰੱਬ ਦੀ ਯਾਦ ਆਉਂਦੀ ਆ ਫਿਰ ਤਾਂ ਬਹੁਤ ਵਧੀਆ ਗੱਲ ਆ ਨਾ। ਇਹ ਮਾਲਾ ਪੌੜੀ ਬਣ ਗਈ ਗੁਰੂ ਨਾਲ ਜੋੜਨ ਵਾਸਤੇ। ਫਿਰ ਇੱਥੇ ਬਾਬਾ ਨੰਦ ਸਿੰਘ ਜੀ ਦਾ ਇੱਕ ਹੋਰ ਬਚਨ ਆ, ਯਾਦ ਰੱਖਿਓ। ਕਹਿੰਦੇ ਵਾਹਿਗੁਰੂ ਸ਼ਬਦ ਦਰਗਾਹੀ ਟਿਕਟ ਆ, ਪਰ ਕਰਮਾਂ ਵਾਲੇ ਇਹਨੂੰ ਪੱਲੇ ਬੰਨ੍ਹਦੇ ਆ। ਚਾਹੇ ਇਹਨੂੰ ਮਾਲਾ ਰਾਹੀਂ ਫੇਰੋ ਜਿਵੇਂ ਮਰਜ਼ੀ, ਚਾਹੇ ਜੀਭ ਨੂੰ ਮਾਲਾ ਬਣਾ ਲਓ, ਉਹ ਤਾਂ ਔਖੀ ਖੇਡ ਬਣਦੀ ਆ। ਸ਼ੁਰੂ ਸ਼ੁਰੂ 'ਚ ਤਾਂ ਮਾਲਾ ਰਾਹੀਂ ਹੀ ਬਜ਼ੁਰਗ ਜਿਹੜੇ ਆ ਇਹ ਸਿਮਰਨ ਕਰਦੇ ਰਹੇ ਆ, ਫਿਰ ਆਪੇ ਧਿਆਨ ਟਿਕ ਜਾਂਦਾ। ਤਾਂ ਗੁਰਮੁਖ ਪਿਆਰੋ, ਇਹ ਨਾ ਹੋਵੇ ਕਈ ਵਾਰੀ ਆਪਾਂ ਗੱਲਾਂ ਵੀ ਕਰੀ ਜਾਂਦੇ ਹੁੰਦੇ ਆ ਤੇ ਮਾਲਾ ਦੇ ਮਣਕੇ ਵੀ ਫੇਰੀ ਜਾਂਦੇ ਹੁੰਦੇ ਆ, ਕਈਆਂ ਨੂੰ ਆਦਤ ਪੈ ਜਾਂਦੀ ਹੈ। ਇਹ ਚੀਜ਼ ਨਹੀਂ ਕਰਨੀ ਬਿਲਕੁਲ ਵੀ, ਇਹ ਗਲਤੀਆਂ ਨਹੀਂ ਕਰਨੀਆਂ। ਇਕਾਗਰ ਮਨ ਹੋ ਕੇ ਸੁਰਤ ਨਾਲ ਬਾਣੀ ਪੜ੍ਹਨੀ ਆ। ਜੇ ਬੇਸੁਰਤੀ ਹੋ ਕੇ ਪੜ੍ਹੋਗੇ ਉਹਦਾ ਅਸਰ ਹੀ ਨਹੀਂ ਹੋਣਾ। ਬੱਧਾ ਚੱਟੀ ਥੋੜ੍ਹੀ ਕਰਨੀ ਆ ਆਪਾਂ। ਇਹ ਬਾਣੀ ਆ, ਇਹ ਸਾਡੇ ਗੁਰੂਆਂ ਦੀ ਬਾਣੀ ਆ, ਇਹ ਸਾਨੂੰ ਉਹਨਾਂ ਨੇ ਬਖਸ਼ੀ ਆ, ਇਹ ਧੁਰ ਕੀ ਬਾਣੀ ਆ, ਇਹਦੇ ਨਾਲ ਪਿਆਰ ਕਰਨਾ। ਵਾਹਿਗੁਰੂ ਸ਼ਬਦ ਦਰਗਾਹੀ ਟਿਕਟ ਆ, ਕਰਮਾਂ ਵਾਲੇ ਨੂੰ ਪੱਲੇ ਬੰਨ੍ਹਦੇ ਆ। ਨਿਤਨੇਮ ਕਦੇ ਨਾ ਖੁੰਝਾਓ, ਇਹ ਦਰਗਾਹ ਦੀ ਟਿਕਟ ਆ। mool mantar ਦੁੱਧ ਆ, ਇਹਦੀ ਕਮਾਈ ਕਰੋ, ਗੁਰੂ ਨਾਨਕ ਨੂੰ ਹਾਜ਼ਰ ਸਮਝੋ, ਇਹ ਦੁੱਧ ਤੋਂ ਜੋ ਮਰਜ਼ੀ ਪਦਾਰਥ ਬਣਾ ਲਓ। ਇਸ ਕਰਕੇ ਗੁਰਮੁਖ ਪਿਆਰਿਓ, ਬਾਬਾ ਨੰਦ ਸਿੰਘ ਜੀ ਦੇ ਹੋਰ ਵੀ ਬੜੇ ਕੀਮਤੀ ਬਚਨ ਆ, ਤਾਂ ਉਮੀਦ ਕਰਦਾ ਤੁਹਾਨੂੰ ਸਮਝ ਆ ਗਈ ਹੋਵੇਗੀ ਕਿ mala ferna ਦਾ ਸਹੀ ਤਰੀਕਾ ਕੀ ਆ, ਕਿ ਜਦੋਂ ਆਪਾਂ ਮਾਲਾ ਫੇਰਨੀ ਆ ਨੀਤ ਸਾਫ਼ ਰੱਖਣੀ ਆ। ਚਲੋ ਜਨਮਾਂ ਜਨਮਾਂ ਦੀ ਮੈਲ ਇਹ ਮਨ ਤੇ ਲੱਗੀ ਆ, ਉਹ ਆਪੇ ਨਾਮ ਦਾ ਸਿਮਰਨ ਉਹ ਮੈਲ ਨੂੰ ਕੱਢ ਦੇਵੇਗਾ। ਪਰ ਤੁਸੀਂ ਅਰਦਾਸ ਕਰਕੇ ਮਾਲਾ ਫੇਰਨੀ ਆ ਵੀ ਵਾਹਿਗੁਰੂ ਮੈਂ ਦਿਖਾਵੇ ਲਈ ਮਾਲਾ ਨਾ ਫੇਰਾਂ, ਮੈਂ ਕਦੇ ਵੀ ਇਸ ਤਰ੍ਹਾਂ ਨਾ ਫੇਰਾਂ ਕੋਈ ਮੈਨੂੰ ਚੰਗਾ ਕਹੇ, ਮੇਰੇ ਅੰਦਰ ਇਹ ਭਾਵਨਾ ਹੋਵੇ, ਮੈਂ ਗੱਲਾਂ ਕਰਦੇ ਕਰਦੇ ਮਾਲਾ ਨਾ ਫੇਰਾਂ। ਤੇ ਮਾਲਾ ਦੀ ਕੋਈ ਪੁੱਠ ਸਿੱਧ ਨਹੀਂ ਹੁੰਦੀ। ਨਾਲੇ ਗੁਰਮੁਖ ਪਿਆਰੋ, ਇਹ ਤਰੀਕਾ, ਇਹ ਪੌੜੀ ਆ ਗੁਰੂ ਤੱਕ ਪਹੁੰਚਾਉਣ ਦੀ। ਗੁਰੂ ਮਹਾਰਾਜ ਰਹਿਮਤ ਕਰਨ, ਸਰਬੱਤ ਦੇ ਭਲੇ ਦੀ ਕਰੀਏ ਅਰਦਾਸ।
ਤੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।